ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਪਿਓਰ cotton ਦੇ, ਬਾਟਮ ਵਰਕ ਆਏਗਾ ਤੇ ਨਾਲ ਥ੍ਰੈਡ ਵਰਕ ਆਏਗਾ ਸ਼ਰਟ ਦੇ ਉੱਤੇ। ਇਹ ਵਾਲੇ ਪਿਓਰ cotton ਦੀ ਸ਼ਰਟ ਆਏਗੀ, ਨਾਲ ਮਸਲੀਨ ਕਾਟਨ ਦੀ ਬਾਟਮ ਆਏਗੀ, ਬਾਟਮ ਦੇ ਉੱਪਰ ਵਰਕ ਆਏਗਾ, ਨਾਲ ਮਸਲੀਨ ਕਾਟਨ ਦਾ ਦੁਪੱਟਾ ਆਏਗਾ। ਆਪਾਂ ਅੱਜ ਇਹਨਾਂ ਦੇ ਵਿੱਚ ਸੂਟਾਂ ਦੇ ਵਿੱਚ ਤਿੰਨ ਸੂਟਾਂ ਵਾਲੀ ਆਫਰ ਲੈ ਕੇ ਆਏ ਹਾਂ, ਜਿਹੜੇ ਕਿ 1000 ਦੇ ਵਿੱਚ ਤਿੰਨ ਸੂਟ ਮਿਲਣਗੇ। ਵੀਡੀਓ ਸਕਿਪ ਨਾ ਕਰਿਓ ਜੀ। ਇਹ ਵਾਲੇ ਸੂਟ ਆਉਣਗੇ ਜੀ ਪਿਓਰ cotton ਦੇ ਸੂਟ ਆਉਣਗੇ, ਨਾਲ ਪਿਓਰ cotton ਦੀ ਬਾਟਮ ਆਏਗੀ, ਨਾਲ ਦੁਪੱਟਾ ਆਏਗਾ ਜੀ ਚੈੱਕ ਦੇ ਵਿੱਚ ਕੋਟਾ ਦਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ, ਥ੍ਰੈਡ ਵਰਕ ਹੈ। ਇਹ ਵਾਲੇ ਸੂਟ ਨੇ ਜੀ ਆਫਰ ਵਾਲੇ। ਇਹਨਾਂ ਦਾ ਜਿਹੜਾ ਫੈਬਰਿਕ ਆਏਗਾ ਜੀ, ਉਹ ਆਏਗਾ ਜੀ ਰਿਓਨ ਕਾਟਨ ਤੇ ਨਾਲ ਪ੍ਰਿੰਟਡ ਸ਼ਰਟ ਆਏਗੀ, ਨਾਲ ਪਲੇਨ ਬਾਟਮ ਆਏਗੀ। ਇਹ ਤੁਸੀਂ buy two get one free, 1000 ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲਣਗੇ ਜੀ। ਦੋ ਸੂਟ ਤੁਸੀਂ ਆਪਣੀ ਚੁਆਇਸ ਦੇ ਸਿਲੈਕਟ ਕਰ ਸਕਦੇ ਹੋ। ਜਿਹੜਾ ਤੀਸਰਾ ਸੂਟ ਆਏਗਾ, ਉਹ ਇਸੇ ਕਲੈਕਸ਼ਨ ਦੇ ਵਿੱਚੋਂ ਹੀ ਅਸੀਂ ਤੁਹਾਨੂੰ ਆਪਣੀ ਚੁਆਇਸ ਦਾ ਭੇਜਾਂਗੇ। ਦੋ ਸੂਟ ਤੁਸੀਂ ਆਪਣੀ ਚੁਆਇਸ ਦੇ ਸਿਲੈਕਟ ਕਰ ਸਕਦੇ ਹੋ, ਤੀਸਰਾ ਸੂਟ ਅਸੀਂ ਆਪਣੀ ਚੁਆਇਸ ਦਾ ਇਸੇ ਕਲੈਕਸ਼ਨ ਦੇ ਵਿੱਚੋਂ ਹੀ ਰਿਓਨ cotton ਦਾ ਭੇਜਾਂਗੇ ਜੀ। ਤੇ 1000 ਦੇ ਵਿੱਚ ਤੁਹਾਨੂੰ ਇੱਕ ਪਾਰਸਲ ਦੇ ਵਿੱਚ ਤਿੰਨ ਸੂਟ ਰਿਸੀਵ ਹੋਣਗੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਕੋਈ ਵੀ ਤੁਸੀਂ ਇਹਨਾਂ ਦੇ ਵਿੱਚੋਂ ਸੂਟ ਸਿਲੈਕਟ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ, ਲੈਸ ਲਗਾ ਕੇ ਇਹਨਾਂ ਨੂੰ ਬਹੁਤ ਜ਼ਿਆਦਾ ਸੂਟਾਂ ਨੂੰ ਡਿਜ਼ਾਈਨ ਕਰ ਸਕਦੇ ਹੋ ਤੁਸੀਂ। ਤੇ ਇਹਨਾਂ ਦਾ ਫੈਬਰਿਕ ਰਿਓਨ cotton ਹੈ, ਵਿਦਆਊਟ ਦੁਪੱਟਾ ਨੇ ਜੀ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੀ। ਕੋਈ ਵੀ ਸੂਟ ਸਿਲੈਕਟ ਕਰਕੇ ਮੇਰੇ WhatsApp number 'ਤੇ ਔਡਰ ਕਰਨ ਲਈ ਮੇਰੇ WhatsApp number 'ਤੇ ਸੈਂਡ ਕਰ ਸਕਦੇ ਹੋ ਸਕਰੀਨਸ਼ੋਟ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਸੋ ਇਸ ਲਈ ਤੁਸੀਂ ਟਾਈਮ ਪਾਸ ਵਾਸਤੇ ਕੋਈ ਵੀ ਮੈਸੇਜ ਨਾ ਕਰੇ, ਜਿਨ੍ਹਾਂ ਨੇ ਸੂਟ ਲੈਣੇ ਆ ਉਹੀ ਮੈਸੇਜ ਕਰਨ। ਵੀਡੀਓ ਦੇਖਣ ਲਈ ਧੰਨਵਾਦ, thank you so much.